Punjab ਦੇ ਜਲੰਧਰ ਦੇ ਵਿੱਚੋਂ ਇੱਕ ਸਿੱਖ ਨੌਜਵਾਨ ਇੱਕ ਸਾਲ ਪਹਿਲਾਂ ਪੜ੍ਹਾਈ ਦੇ ਲਈ ਲੰਡਨ ਦੇ ਵਿੱਚ ਗਿਆ ਸੀ, ਜੋ ਕਿ ਬੀਤੀ ਪੰਦਰਾਂ ਦਸੰਬਰ ਨੂੰ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਪਤਾ ਹੋ ਗਿਆ। ਸਿੱਖ ਨੌਜਵਾਨ ਦੇ ਲਾਪਤਾ ਹੋਣ ਦੇ ਉੱਪਰ ਭਾਜਪਾ ਦੇ ਆਗੂ ਮਨਜਿੰਦਰ ਸਿੰਘ ਸਿਰਸਾ ਨੇ ਆਪਣੇ ਟਵਿੱਟਰ ਹੈਂਡਲ ਦੇ ਉੱਪਰ ਇੱਕ ਪੋਸਟ ਸ਼ੇਅਰ ਕੀਤੀ ਅਤੇ ਉਸ ਪੋਸਟਰ ਦੇ ਵਿੱਚ ਵਿਦੇਸ਼ ਮੰਤਰੀ ਨੂੰ ਨੌਜਵਾਨ ਦੇ ਬਾਰੇ ਪਤਾ ਲਗਾਉਣ ਦੇ ਲਈ ਕਿਹਾ ਗਿਆ ਅਤੇ ਉੱਥੇ ਹੀ ਸਿੱਖ ਨੌਜਵਾਨ ਦੇ ਕਜ਼ਨ ਬ੍ਰਦਰ ਦੇ ਵੱਲੋਂ ਮੀਡੀਆ ਦੀ ਟੀਮ ਦੇ ਨਾਲ ਗੱਲਬਾਤ ਕਰਕੇ ਮਹੱਤਵਪੂਰਨ ਜਾਣਕਾਰੀ ਸਾਂਝੀ ਕੀਤੀ ਗਈ। ਦਰਅਸਲ ਜਲੰਧਰ ਦੇ ਤੇਈ ਸਾਲਾ ਗੁਰਸ਼ਮਨ ਸਿੰਘ ਭਾਟੀਆ ਲੰਡਨ ਈਸਟ ਦੇ ਵਿੱਚ ਲਾਪਤਾ ਹੋਣ ਦੀ ਜਾਣਕਾਰੀ ਜਿਵੇਂ ਹੀ ਪਰਿਵਾਰ ਨੂੰ ਮਿਲਦੀ ਹੈ ਤਾਂ ਪਰਿਵਾਰ ਦੇ ਵਿੱਚ ਮਾਯੂਸੀ ਛਾ ਜਾਂਦੀ ਹੈ। ਗੁਰਸ਼ਮਨ ਸਿੰਘ ਭਾਟੀਆ ਦੇ ਪਰਿਵਾਰ ਦੇ ਮੈਂਬਰਾਂ ਦੇ ਵੱਲੋਂ ਮੀਡੀਆ ਤੋਂ ਦੂਰੀ ਬਣਾਈ ਹੋਈ ਹੈ, ਪਰ ਕਿਵੇਂ ਨਾ ਕਿਵੇਂ ਗੁਰਸ਼ਮਨ ਸਿੰਘ ਭਾਟੀਆ ਦੇ ਕਜ਼ਨ ਬ੍ਰਦਰ ਦੇ ਨਾਲ ਮੀਡੀਆ ਨੇ ਗੱਲਬਾਤ ਕੀਤੀ ਤੇ ਉਸਨੇ ਅਹਿਮ ਜਾਣਕਾਰੀ ਸਾਂਝੀ ਕੀਤੀ ਹੈ।
ਆਲਮੋਸਟ ਵਨ ਈਅਰ ਹੋਣ ਲੱਗਾ ਉਹਨੂੰ ਗਏ, ਤੇ ਲਾਸਟ ਟਾਈਮ ਸਾਡੀ ਗੱਲ ਹੋਈ ਸੀ ਫਿਫਟੀਨਥ ਜਨਵਰੀ ਰਾਤੀ, ਮਤਲਬ ਉੱਥੇ ਦੇ ਰਾਤ ਤਿੰਨ ਵਜੇ ਹੋਏ ਸੀ ਤੇ ਇਨ
ਹੂੰ। ਪੰਦਰਾਂ ਜਨਵਰੀ ਕਿ ਪੰਦਰਾਂ ਦਸੰਬਰ?
ਸੌਰੀ, ਪੰਦਰਾਂ ਦਸੰਬਰ ਦੀ।
ਹੂੰ।
ਤੇ ਉਹ ਲਾਸਟ ਗੱਲ ਸਾਡੀ ਉਹਦਾ ਬਰਥਡੇ ਸੀਗਾ, ਉਸ ਦਿਨ ਹੋਈ ਸੀ।
ਹੂੰ।
ਤੇ ਉਸ ਤੋਂ ਬਾਅਦ ਮਿਸਿੰਗ ਹੈ, ਕੋਈ ਪਤਾ ਨਹੀਂ ਲੱਗਦਾ ਪਿਆ, ਕੁਝ ਨਹੀਂ ਹੈ।
ਹੂੰ।
ਤੇ
ਤੇ ਅ, ਅ, ਉੱਥੇ ਕਿਹੜੀ ਜਗ੍ਹਾ ਰਹਿੰਦੇ ਸੀਗੇ ਉਹ?
ਉਹ ਈਸਟ ਲੰਡਨ 'ਚ ਰਹਿੰਦਾ ਪਿਆ ਸੀ।
ਹੂੰ।
ਤੇ ਉੱਥੇ ਅ, ਕੋਈ ਰਿਲੇਟਿਵਸ ਦੇ ਨਾਲ ਸੀ ਜਾਂ ਕਾਲਜ?
ਜਾਂ ਫਲੈਟਮੇਟ ਸੀਗਾ ਉਹਦਾ ਇੱਕ ਨਾਲ, ਸਿਧਾਰਥ ਨਾਮ ਹੈ ਉਹਦਾ, ਉਹ ਫਲੈਟਮੇਟ ਨਾਲ ਸੀਗਾ।
ਹਾਂ।
ਤੇ ਪਰਿਵਾਰਕ ਜੀਆਂ ਨੂੰ ਕਦੋਂ ਪਤਾ ਲੱਗਾ ਕਿ ਗੁਰਸ਼ਮਨ ਜਿਹੜੇ ਲਾਪਤਾ ਨੇ ਜਾਂ ਮਿਸਿੰਗ ਨੇ?
ਉਹ ਕਾਲ ਫਿਫਟੀਨਥ ਨੂੰ ਹੀ ਜਦੋਂ ਦੁਪਹਿਰ ਤੋਂ ਬਾਅਦ ਮਤਲਬ ਕਾਲ ਵਗੈਰਾ ਕੀਤਾ, ਚੱਕਦੇ ਨਹੀਂ ਪਿਆ ਸੀ, ਤੇ ਫਿਰ ਉਸ ਤੋਂ ਬਾਅਦ
ਹੂੰ। ਤੇ ਰੂਮਮੇਟ ਨੇ ਕਾਲ ਕਰਕੇ ਦੱਸੀ ਹੈ ਜਾਂ ਫਿਰ ਕਿਤੋਂ ਹੋਰ ਇਨਫੋਰਮੇਸ਼ਨ ਆਈ ਹੈ?
ਰੂਮਮੇਟ ਨੂੰ ਫਿਰ ਰੂਮਮੇਟ ਐਕਚੁਅਲੀ ਯੂਨੀਵਰਸਿਟੀ ਚਲੇ ਗਿਆ ਸੀ, ਫਿਰ ਉਹਨੂੰ ਕਾਲ ਵਗੈਰਾ ਕੀਤਾ ਕਿ ਉਹ ਮਿਸਿੰਗ ਹੈ, ਲੱਭਦਾ ਨਹੀਂ ਪਿਆ। ਫਿਰ ਉਸ ਤੋਂ ਬਾਅਦ ਪੁਲਿਸ ਵਗੈਰਾ ਨੂੰ ਉੱਥੇ
ਹੂੰ। ਹੂੰ।
ਤੇ ਮਨਜਿੰਦਰ ਸਿਰਸਾ ਨਾਲ ਕਿਵੇਂ ਕੰਟੈਕਟ ਹੋਇਆ ਫੈਮਿਲੀ ਦਾ?
ਕਿਹਾ। ਇਹ ਫੈਮਿਲੀ ਉਹਨਾਂ ਨੇ ਕੋਈ ਪ੍ਰੈਸ਼ਰ ਵਗੈਰਾ। ਹਮ।
ਹੂੰ।
ਤੇ ਅ, ਜਦੋਂ ਇਹ ਉੱਥੇ ਪੁਲਿਸ ਕੰਪਲੇਂਟ ਕਰਵਾਈ ਗਈ ਹੈ ਇਸ ਬਾਰੇ ਜਾਂ ਉੱਥੇ ਤੇ ਪੁਲਿਸ ਨਾਲ ਗੱਲਬਾਤ ਚੱਲ ਰਹੀ ਹੈ?
ਹਾਂਜੀ ਹਾਂਜੀ ਉੱਥੇ ਦੀ ਪੁਲਿਸ ਕੰਪਲੇਂਟ ਹੋਈ ਪਈ ਹੈ ਜੀ, ਉੱਥੇ ਗੱਲ ਚੱਲ ਰਹੀ ਹੈ ਪੁਲਿਸ ਨਾਲ, ਉਹ ਲੱਗੇ ਹੋਏ ਆ ਆਪਣੀ ਇੰਟਰੋਗੇਸ਼ਨ ਵਗੈਰਾ ਜਾਂ ਆਪਣਾ ਪ੍ਰੋਸੈਸ ਕਰਦੇ ਪਏ।
ਹੂੰ। ਅੱਛਾ, ਪੰਦਰਾਂ ਤਰੀਕ ਗੁਰਸ਼ਮਨ ਦਾ ਬਰਥਡੇ ਸੀ ਤੇ ਪੰਦਰਾਂ ਨੂੰ ਹੀ ਉਸ ਤੋਂ ਬਾਅਦ ਲਾਪਤਾ ਹੋ ਗਏ।
ਹਾਂਜੀ। ਹਾਂਜੀ ਹਾਂ
ਪਰਿਵਾਰ ਦੇ ਨਾਲ ਜਦੋਂ ਗੱਲ ਹੋਈ ਹੈ, ਸਵੇਰ ਦਾ ਟਾਈਮ ਸੀ ਜਾਂ ਸ਼ਾਮ ਦਾ?
ਇੱਥੇ ਇੰਡੀਆ 'ਚ ਸਵੇਰੇ ਅੱਠ ਵਜੇ ਸੀ ਜਦੋਂ ਲਾਸਟ ਗੱਲ ਹੋਈ ਸੀ।
ਹੂੰ।
ਹਾਂਜੀ।
ਤਾਂ ਕੀ ਕੋਈ ਸ਼ੱਕ ਵਗੈਰਾ ਕੋਈ ਫੈਮਿਲੀ ਨੂੰ?
ਤੇ ਉਸ ਉਸ ਵਕਤ ਉਹ
ਨਹੀਂ, ਹਜੇ ਕਿਸੇ ਤੇ ਸ਼ੱਕ ਨਹੀਂ ਹੈ ਕੋਈ।
ਹੂੰ।
ਤੇ ਉਸ ਵਕਤ ਉਹ ਅ, ਜਦੋਂ ਬਰਥਡੇ ਆਪਣਾ ਉਹਨਾਂ ਨੇ ਕਿਹਨਾਂ ਨਾਲ ਸੈਲੀਬ੍ਰੇਟ ਕੀਤਾ, ਕੋਈ ਪਾਰਟੀ ਵਗੈਰਾ ਕੀਤੀ?
ਉਹਦੇ ਫਰੈਂਡਸ ਸੀਗੇ, ਪਾਰਟੀ ਵਗੈਰਾ ਤਾਂ ਨਹੀਂ, ਬਸ ਆਪਣੇ ਫਲੈਟ 'ਚ ਹੀ ਬੈਠੇ ਹੋਏ ਸੀ, ਕੋਈ ਪਾਰਟੀ ਵਗੈਰਾ ਨਹੀਂ, ਉੱਦਾਂ ਹੀ ਜਸਟ ਬੈਠੇ ਸੀ, ਕੇਕ ਕੂਕ ਕੱਟ ਕੀਤਾ, that's it.
ਹੂੰ। ਹੂੰ।
ਉਸ ਤੋਂ ਬਾਅਦ ਨਹੀਂ ਕੋਈ ਗੱਲ ਹੋਈ।
ਕੋਈ ਵੀਡੀਓ ਕਾਲ ਤੇ ਵੀ ਗੱਲ-ਗੁਲ ਹੋਈ ਪਰਿਵਾਰਕ ਜੀਆਂ ਦੀ ਜਾਂ ਨਹੀਂ?
ਲਾਸਟ ਗੱਲ ਵੀਡੀਓ ਕਾਲ ਤੇ ਹੀ ਹੋਈ ਸੀ।
ਅੱਛਾ, ਜੇਕਰ ਅਸੀਂ ਫੋਨ ਦੀ ਗੱਲ ਕਰੀਏ ਤਾਂ ਗੁਰਸ਼ਮਨ ਦਾ ਫੋਨ ਫਿਲਹਾਲ ਔਨ ਹੈ ਜਾਂ ਫਿਰ ਬੰਦ ਹੈ?
ਨਹੀਂ ਜੀ, ਆਫ ਆਂਦਾ ਪਿਆ ਉਹਦਾ, ਫਿਫਟੀਨਥ ਦੁਪਹਿਰ ਤੋਂ ਬਾਅਦ ਹੀ ਬੰਦ ਆਂਦਾ ਪਿਆ।
ਰੂਮਮੇਟਸ ਨਾਲ ਗੱਲ ਕਰਨ ਦੀ ਦੁਬਾਰਾ ਕੋਸ਼ਿਸ਼ ਕੀਤੀ ਗਈ ਕਿ ਕੋਈ ਲੋਕੇਸ਼ਨ ਜਾਂ ਕੁਝ?
ਹਾਂ, ਹੁੰਦੀ ਪਈ ਆ ਉਹਨਾਂ ਨਾਲ, ਉਹਨਾਂ ਨਾਲ ਇਨ ਟੱਚ ਹੈਗੇ ਆ, ਉਹਨਾਂ ਨਾਲ ਪੁਲਿਸ ਵੀ ਇਨ ਟੱਚ ਆ, ਅਸੀਂ ਵੀ ਇਨ ਟੱਚ ਆ, ਸਾਰੀ ਗੱਲ ਹੁੰਦੀ ਪਈ ਆ।
ਹੂੰ।
ਤੇ ਰੂਮਮੇਟਸ ਨੇ ਦੱਸਿਆ ਕਿ ਅ, ਉਹ ਕਿਤੇ ਆਪ ਇਕੱਲੇ ਗਏ ਸੀਗੇ?
ਹੂੰ।
ਨਹੀਂ, ਉਹ
ਕੀ ਹੋਇਆ ਸੀ ਐਕਚੁਅਲ 'ਚ, ਕੀ ਹੋਇਆ ਕਿ ਮਤਲਬ ਪਾਰਟੀ ਕਰਨ ਦੇ ਬਾਅਦ?
ਐਕਚੁਅਲੀ ਨਹੀਂ, ਐਕਚੁਅਲੀ ਉਹ ਅ, ਉਸ ਤੋਂ ਬਾਅਦ ਵਾਕ ਤੇ ਗਏ ਸੀਗੇ ਰੂਮਮੇਟਸ। ਇੱਕ ਰੂਮਮੇਟ ਸੀਗਾ, ਉਹ ਨਾਲ ਨਹੀਂ ਗਿਆ ਸੀ, ਬਟ ਬਾਕੀ ਦੋ ਫਰੈਂਡ ਸੀਗੇ, ਉਹ ਨਾਲ ਸੀਗੇ। ਫਿਰ ਉਹ ਆਪਣੇ ਆਪਣੇ ਘਰ ਚਲੇ ਗਏ ਤੇ ਇਹ ਗੁਰਸ਼ਮਨ ਕਹਿੰਦਾ, ਮੈਂ ਵੀ ਆਪਣੇ ਘਰ ਚੱਲਾਂ, ਤੁਸੀਂ ਵੀ ਚੱਲੋ।
ਹੂੰ।
That's the last thing ਉਹਨਾਂ ਨੂੰ ਪਤਾ ਜਿਹੜੇ ਫਰੈਂਡਸ ਨੂੰ, ਉਸ ਤੋਂ ਬਾਅਦ ਨਹੀਂ ਕੁਝ ਵੀ ਪਤਾ।
ਗੁਰਸ਼ਮਨ ਸਟੱਡੀ ਵੀਜ਼ਾ ਤੇ ਹੀ ਸੀਗੇ ਉੱਥੇ?
ਸਟੱਡੀ ਵੀਜ਼ਾ ਤੇ ਸੀਗਾ।
ਸਾਲ ਹੋ ਗਿਆ ਸੀ ਨਾ?
ਹਾਂਜੀ, ਤੇਈ ਦਾ ਹੋਇਆ ਸੀ ਫਿਫਟੀਨਥ ਨੂੰ।
ਕਿੰਨੀ ਕੁ ਉਮਰ ਹੈ ਗੁਰਸ਼ਮਨ ਦੀ? ਹੂੰ।
ਹਾਂ।
ਤੇ
ਤੇ ਕਾਹਦੀ ਸਟੱਡੀ ਕਰ ਰਹੇ ਸੀ ਉਹ?
ਅਹ, ਕਿ Masters in finance ਕਰਦਾ ਪਿਆ ਸੀ
Masters in Finance.
ਹੂੰ। ਤੇ ਪਰਿਵਾਰਕ ਜੀਆਂ 'ਚ ਹੁਣ ਇੱਥੇ ਕੌਣ ਕੌਣ ਹੈ ਉਹਨਾਂ ਦੇ ਕੌਣ?
ਲਵ ਬੈਰੋ ਯੂਨੀਵਰਸਿਟੀ ਤੋਂ। ਇੱਥੇ ਮਦਰ ਫਾਦਰ ਤੇ ਅਹ, ਇੱਕ ਯੰਗਰ ਬ੍ਰਦਰ ਹੈ।
ਅੱਛਾ, ਤੁਹਾਡਾ ਕੀ ਰਿਲੇਸ਼ਨ ਹੈ?
ਮੇਰਾ ਕਜ਼ਨ ਹੈ, ਮਾਮੇ ਦਾ ਬੇਟਾ।
ਤੁਹਾਡਾ ਨਾਮ ਕੀ ਹੈ?
ਹਰਜਾਪ ਹੈ ਮੇਰਾ ਨਾਮ।
ਅੱਛਾ ਹਰਜਾਪ ਜੀ, ਇਹ ਚੀਜ਼ ਦੱਸੋ ਕਿ ਅ, ਪਰਿਵਾਰਕ ਜੀਆਂ ਦੇ ਨਾਲ ਕਦੇ ਕਿਸੇ ਗੱਲ ਸ਼ੇਅਰ ਕੀਤੀ ਉਹਨਾਂ ਨੇ, ਕੋਈ ਗੱਲ ਵੀ, ਕਿਸੇ ਚੀਜ਼ ਦਾ ਕੋਈ ਡਿਪਰੈਸ਼ਨ ਜਾਂ ਕੋਈ ਖਤਰਾ?
ਨਹੀਂ ਨਹੀਂ ਨਹੀਂ, ਕੋਈ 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 ਗੱਲ ਕੋਈ ਗੱਲ ਨਹੀਂ ਸੀਗੀ ਇੱਦਾਂ ਦੀ।
ਹੂੰ।
ਤੇ ਫਰੈਂਡਸ ਨਾਲ ਵੀ ਜਦੋਂ ਲਾਸਟ ਘੁੰਮਣ ਗਿਆ ਤੇ ਬਹੁਤ ਖੁਸ਼ ਸੀਗਾ, ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੋਈ ਕਿਸੇ ਨਾਲ।
ਤੇ ਜਦੋਂ ਇਹ ਮਿਸਿੰਗ ਦਾ ਦਾ ਪਤਾ ਲੱਗਿਆ ਤੇ ਹੁਣ ਜਿਹੜੇ ਤਮਾਮ ਰਿਸ਼ਤੇਦਾਰ ਨੇ ਉਹ ਇੱਥੇ ਆ ਰਹੇ ਨੇ ਘਰ?
ਹਾਂਜੀ, ਫੋਨ ਤੇ ਗੱਲ ਹੁੰਦੀ ਪਈ ਆ, ਬਾਕੀਆਂ ਨਾਲ ਆਉਂਦੇ ਪਏ ਆ।
ਹੂੰ।
ਅੱਛਾ।
ਤੇ
ਸਾਰਿਆਂ ਨੂੰ ਇਹੀ ਅਪੀਲ ਹੈ, ਕਿਸੇ ਨੂੰ ਪਤਾ ਲੱਗੇ ਤੇ ਜ਼ਰੂਰ ਕੰਟੈਕਟ ਨੰਬਰ ਦਿੱਤੇ ਹੋਏ ਆ, ਉਹਦੇ ਤੇ ਕੰਟੈਕਟ ਕਰਨ ਤੇ ਆਪਣੇ ਕੋਈ ਵੀ ਲੰਡਨ ਜਾਂ ਆਸ-ਪਾਸ ਕੋਈ ਹੈਗਾ ਤੇ ਪਲੀਜ਼ ਸ਼ੇਅਰ ਕਰਨ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ।
ਤੇ ਲਾਸਟ ਲੋਕੇਸ਼ਨ ਵਗੈਰਾ ਕੋਈ ਚੈੱਕ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ?
ਲਾਸਟ ਲੋਕੇਸ਼ਨ ਉਹ ਕੈਨਰੀ ਵਾਰਫ ਈਸਟ ਲੰਡਨ 'ਚ ਇੱਕ ਹੈਗੀ ਹੈ ਜਗ੍ਹਾ, ਉੱਥੇ ਦੀ ਲਾਸਟ ਲੋਕੇਸ਼ਨ ਹੈ ਜੀ ਉਹਦੀ।
ਹੂੰ। ਪਾਰਟੀ ਵੀ ਉੱਥੇ ਹੀ ਚੱਲ ਰਹੀ ਸੀ ਉਹਨਾਂ ਦੀ?
ਨਹੀਂ, ਪਾਰਟੀ ਵਗੈਰਾ ਕੋਈ ਨਹੀਂ ਸੀਗੀ, ਫਲੈਟ 'ਚ ਹੀ ਬੈਠੇ ਹੋਏ ਸੀ ਫਰੈਂਡਸ, ਉੱਦਾਂ ਕੋਈ ਪਾਰਟੀ ਨਹੀਂ ਸੀਗੀ ਕੁਛ।
ਪਰ ਜਿਹੜਾ ਫਲੈਟ ਆ ਉਹ ਕਿਸ ਜਗ੍ਹਾ ਤੇ ਸੀ ਉਹਨਾਂ ਦਾ?
ਉਹ ਈਸਟ ਲੰਡਨ 'ਚ ਹੀ ਹੈਗਾ।
ਈਸਟ ਲੰਡਨ 'ਚ ਹੀ ਹੈ, ਮਤਲਬ ਉਸੇ ਏਰੀਏ ਦੀ ਲਾਸਟ ਲੋਕੇਸ਼ਨ ਹੈ।
ਹਾਂਜੀ, ਹਾਂ ਹਾਂ ਉਹ ਪੰਜ ਹਾਂ ਪੰਜ ਦਸ ਮਿੰਟ ਦਾ ਹੀ ਕੈਨਰੀ ਵਾਰਫ ਲਾਸਟ ਲੋਕੇਸ਼ਨ ਹੈ ਉਹਦੀ, ਉੱਥੇ ਫਰੈਂਡਸ ਨਾਲ ਸੀਗਾ।
ਹੂੰ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।